ਫੜ੍ਹੇ ਗਏ ਮੁੱਖ ਮੰਤਰੀ ਭਗਵੰਤ ਮਾਨ, ਜਿਹੜੇ ਮੁੱਖ ਮੰਤਰੀ ਸਾਹਿਬ ਪਹਿਲਾਂ ਆਪਣੇ ਮੰਤਰੀ ਵਿਜੇ ਸਿੰਗਲਾ ਨੂੰ ਫਸਾਉਂਦੇ ਨਜ਼ਰ ਆ ਰਹੇ ਸੀ, ਕਾਰਵਾਈ ਕਰਦੇ ਨਜ਼ਰ ਆ ਰਹੇ ਸੀ, ਸਬੂਤਾਂ ਦੀ ਗੱਲ ਕਰਦੇ ਨਜ਼ਰ ਆ ਰਹੇ ਸੀ ਤੇ ਆਪਣੇ ਹੀ ਇੱਕ ਐਮਐਲਏ ਅਮਿਤ ਰਤਨ ਦੇ ਸੰਬੰਧੀ ਵੀ ਸਬੂਤਾਂ ਦੀ ਗੱਲ ਕਰਦੇ ਨਜ਼ਰ ਆ ਰਹੇ ਸੀ। ਹੁਣ ਉਹ ਮੁੱਖ ਮੰਤਰੀ ਆਪਣੇ ਇਹਨਾਂ ਮੰਤਰੀ ਅਤੇ ਐਮਐਲਏ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਨੇ। ਸੋ ਸਬੂਤਾਂ ਤੇ ਤੱਥਾਂ ਦੇ ਸਮੇਤ ਇਸ ਖਬਰ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ, ਖਬਰ ਬੜੀ ਅਹਿਮ ਹੈ। ਤੇ ਉਧਰ ਗੱਲਬਾਤ ਕਰਾਂਗੇ Aam Aadmi Party ਦੇ ਐਮਐਲਏ ਰਮਨ ਅਰੋੜਾ ਦੀ, ਜਿਹੜੇ ਕਿ ਰਡਾਰ ਦੇ ਉੱਪਰ ਨੇ। ਗ੍ਰਿਫਤਾਰੀ ਵਿਜੀਲੈਂਸ ਦੇ ਵੱਲੋਂ ਕੀਤੀ ਗਈ ਸੀ, ਲੇਕਿਨ ਇਸ ਵਿਜੀਲੈਂਸ ਦੀ ਰਡਾਰ ਦੇ ਉੱਪਰ ਤੇ ਰਿਮਾਂਡ ਦੇ ਉੱਪਰ ਵੱਡੇ ਖੁਲਾਸੇ ਹੋਏ ਨੇ। ਹੁਣ ਇਸ ਗ੍ਰਿਫਤਾਰੀ ਤੋਂ ਬਾਅਦ ਕੌਣ-ਕੌਣ ਰੂਪੋਸ਼ ਹੁੰਦਾ ਹੋਇਆ ਦਿਖਾਈ ਦੇ ਰਿਹਾ, ਕਿਹੜਾ ਭਗੌੜਾ ਹੁੰਦਾ ਦਿਖਾਈ ਦੇ ਰਿਹਾ, ਇਸ ਬਾਰੇ ਵਿਸਥਾਰ ਦੇ ਨਾਲ ਚਰਚਾ ਕਰਾਂਗੇ। ਤੇ ਇਹਨਾਂ ਖਬਰਾਂ ਦੇ ਉੱਪਰ, ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਸਿੱਧੂ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਰ, ਸਰਕਾਰ ਦੀ ਸ਼ੁਰੂਆਤ ਹੋਈ, ਪਹਿਲੀ ਜਿਮਨੀ ਚੋਣ ਆਈ ਸੰਗਰੂਰ ਦੀ, ਉਦੋਂ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਆਪਣੇ ਹੀ ਇੱਕ ਮੰਤਰੀ ਦੇ, ਮਾਫ ਕਰਨਾ, ਆਪਣੇ ਮੰਤਰੀ ਜਿਹੜੇ ਕਿ ਸਿਹਤ ਮੰਤਰੀ ਸੀ, ਉਹਨਾਂ ਦੇ ਉੱਪਰ ਵੱਡੀ ਕਾਰਵਾਈ ਕਰਦੇ ਨਜ਼ਰ ਆਏ ਤੇ ਖੁਦ ਮੀਡੀਆ ਦੇ ਸਾਹਮਣੇ ਆ ਕੇ ਉਹਨਾਂ ਵੱਲੋਂ ਇਹ ਕਿਹਾ ਗਿਆ ਸੀ, ਇਹਨਾਂ ਦੇ ਸੰਬੰਧੀ ਮੇਰੇ ਕੋਲੇ ਬਹੁਤ ਸਬੂਤ ਨੇ, ਮੈਨੂੰ ਇਹਨਾਂ ਬਾਰੇ ਸਾਰਾ ਕੁਝ ਪਤਾ ਗਾ। ਸੋ ਕਾਰਵਾਈ ਕਰਦੇ ਦਿਖਾਈ ਦਿੱਤੇ। ਉਸ ਤੋਂ ਬਾਅਦ ਅਮਿਤ ਰਤਨ ਦੀ ਵਾਰੀ ਆਉਂਦੀ ਹੈ, ਕੋਟਫੱਤਾ ਵਾਲੇ, ਉਹਨਾਂ ਦੇ ਉੱਪਰ ਵੀ ਕਾਰਵਾਈ ਹੋਈ, ਜੇਲ੍ਹ ਵੀ ਜਾਣਾ ਪਿਆ। ਲੇਕਿਨ ਹੁਣ ਕਹਿ ਰਹੇ ਨੇ ਵੀ ਆਪਣੇ ਇਸ ਮੰਤਰੀ ਅਤੇ ਐਮਐਲਏ ਨੂੰ ਬਚਾਉਣ ਦੀ ਕੋਸ਼ਿਸ਼ ਵੀ ਖੁਦ ਮੁੱਖ ਮੰਤਰੀ ਸਾਹਿਬ ਕਰਦੇ ਨਜ਼ਰ ਆ ਰਹੇ ਨੇ। ਆਖਰ ਕਿਹੜੇ ਤੱਥ ਤੇ ਕਿਹੜੇ ਸਬੂਤ ਨੇ ਜਿਨ੍ਹਾਂ ਤੋਂ ਇਹ ਸਾਬਤ ਹੋ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਹੁਣ ਉਹਨਾਂ ਨੂੰ ਬਚਾਉਣ ਦੇ ਰਸਤੇ ਤੇ ਚੱਲ ਪਏ ਨੇ?
ਦੇਖੋ, ਵਿਜੇ ਸਿੰਗਲਾ ਜਿਹੜੇ ਕਿ ਸਿਹਤ ਮੰਤਰੀ ਸੀਗੇ, ਸਭ ਤੋਂ ਪਹਿਲਾਂ ਇਹਨਾਂ ਨੇ ਉਹਨਾਂ ਨੂੰ ਫਸਾਇਆ ਸੀ। ਤੁਹਾਨੂੰ ਮੈਂ ਚੇਤੇ ਕਰਾ ਦਿਆਂ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਦੀ ਉਹ ਸਟੇਟਮੈਂਟ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਜਿਹੜਾ ਅਮਿਤ ਰਤਨ, ਮਾਫ ਕਰਨਾ, ਜਿਹੜਾ ਵਿਜੇ ਸਿੰਗਲਾ, ਉਹ ਸਾਡਾ ਮੰਤਰੀ ਜਿਹੜਾ ਹੈਗਾ, ਉਹ ਹਰ ਇੱਕ ਤੋਂ 1% ਹਰ ਕੰਮ ਦੇ ਵਿੱਚੋਂ ਜਿਹੜਾ ਉਹ ਕਮਿਸ਼ਨ ਮੰਗਦਾ ਸੀ, ਜਿਹਦੇ ਕਹਿੰਦੇ ਸਬੂਤ ਮੇਰੇ ਕੋਲ ਪਹੁੰਚੇ ਆ। ਔਰ ਕਹਿੰਦੇ ਕਿ ਜਦੋਂ ਮੈਂ ਉਸ ਮੰਤਰੀ ਵਿਜੇ ਸਿੰਗਲਾ ਦੇ ਨਾਲ ਗੱਲ ਕੀਤੀ ਹੈ ਤਾਂ ਉਹਨਾਂ ਨੇ ਇਹ ਆਪਣਾ ਗੁਨਾਹ ਕਬੂਲਿਆ ਵੀ ਆ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀ ਸੀ। ਕਹਿੰਦੇ ਕਿ ਮੈਂ ਪੁਲਿਸ ਨੂੰ ਆਰਡਰ ਦਿੱਤਾ ਕਿ ਉਹਨੂੰ ਫੜੋ, ਉਹਦੇ ਤੇ ਕਾਰਵਾਈ ਕਰੋ। ਉਹਨੂੰ ਫੜਿਆ ਵੀ ਗਿਆ, ਉਹਨੂੰ ਜਿਹੜਾ ਗ੍ਰਿਫਤਾਰ ਕਰਕੇ ਜੇਲ੍ਹ ਵੀ ਭੇਜਿਆ ਗਿਆ, ਉਹਨੂੰ ਕੈਬਨਿਟ ਚੋਂ ਬਰਖਾਸਤ ਵੀ ਕੀਤਾ ਗਿਆ ਤੇ ਉਹ ਬਾਹਰ ਵੀ ਆ ਗਿਆ ਤੇ ਮੁੱਖ ਮੰਤਰੀ ਤੇ ਪਰਿਵਾਰ ਦੇ ਨਾਲ ਨੱਚਦਾ ਵੀ ਨਜ਼ਰ ਆਇਆ ਤੇ ਮੀਟਿੰਗਾਂ ਦੇ ਵਿੱਚ ਹਿੱਸਾ ਲੈਂਦਾ ਵੀ ਨਜ਼ਰ ਆਇਆ। ਹੁਣ ਬਹੁਤ ਅਹਿਮ ਜਿਹੜਾ ਤੱਥ ਹੈ, ਸਾਡੇ ਕੋਲੇ ਲਿਖਤੀ ਸਰਕਾਰ ਦਾ ਜਿਹੜਾ ਉਹ ਪ੍ਰੂਫ ਸਾਡੇ ਹੱਥ ਜਿਹੜਾ ਉਹ ਲੱਗਿਆ, ਜਿਹਦੇ ਵਿੱਚ ਵਿਜੇ ਸਿੰਗਲਾ, ਜਿਹਦੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਸਬੂਤ ਹੋਣ ਦੀ ਗੱਲ ਕਹਿ ਰਹੇ ਸੀ ਕਿ ਮੇਰੇ ਕੋਲ ਸਬੂਤ ਹੈ, ਕਹਿੰਦੇ ਸੀ ਕਿ ਨਾ ਇਹ ਮੀਡੀਆ ਨੂੰ ਪਤਾ ਹੈ ਤੇ ਨਾ ਇਹ ਵਿਰੋਧੀਆਂ ਨੂੰ ਪਤਾ ਇਹਨਾਂ ਸਬੂਤਾਂ ਦੇ ਬਾਰੇ, ਜੇ ਮੈਂ ਚਾਹੁੰਦਾ ਆਪਦੇ ਮੰਤਰੀ ਨੂੰ ਬਚਾ ਸਕਦਾ ਸੀ। ਪਰ ਹੁਣ ਕੋਰਟ ਦੇ ਵਿੱਚ ਇਹਨਾਂ ਨੇ ਜਿੱਥੇ ਇਹ ਸਬੂਤ ਦੇਣੇ ਸੀ, ਜਿਹੜੇ ਸਬੂਤਾਂ ਦੀ ਮੁੱਖ ਮੰਤਰੀ ਗੱਲ ਕਰ ਰਹੇ ਆ, ਜਿਹੜੇ ਸਬੂਤਾਂ ਦੀ ਮੁੱਖ ਮੰਤਰੀ ਗੱਲ ਕਰਦੇ ਸੀਗੇ ਕਿ ਵਿਜੇ ਸਿੰਗਲਾ ਦੇ ਖਿਲਾਫ ਸਬੂਤ ਨੇ ਮੇਰੇ ਕੋਲੇ ਔਰ ਨਾ ਮੀਡੀਆ ਕੋਲੇ ਆ, ਨਾ ਵਿਰੋਧੀਆਂ ਕੋਲੇ ਆ ਤੇ ਮੇਰੇ ਕੋਲੇ ਆ, ਜੇ ਮੈਂ ਚਾਹੁੰਦਾ ਬਚਾ ਲੈਂਦਾ। ਉਹ ਜਦੋਂ ਹੁਣ ਕੋਰਟ ਦੇ ਵਿੱਚ ਪੇਸ਼ ਕਰਨੀ ਸੀਗੀ ਤਾਂ ਕੋਰਟ ਦੇ ਵਿੱਚ ਹੁਣ ਸਰਕਾਰ ਦੇ ਵੱਲੋਂ ਲਿਖ ਕੇ ਦੇ ਦਿੱਤਾ ਗਿਆ ਕਿ ਭਾਈ ਅਨਟਰੇਸ ਜਿਹੜਾ ਇਹ ਹੈਗਾ, ਅਨਟਰੇਸ ਦਾ ਭਾਵ ਅਨਟਰੇਸ ਦੀ ਰਿਪੋਰਟ ਜਿਹੜੀ ਆ ਦੇ ਦਿੱਤੀ ਗਈ ਵਿਜੇ ਸਿੰਗਲਾ ਦੇ ਖਿਲਾਫ। ਅਨਟਰੇਸ ਦਾ ਭਾਵ ਇਹ ਹੈ ਕਿ ਉਹਦੇ ਖਿਲਾਫ ਕੋਈ ਵੀ ਸਬੂਤ ਲਖਵਿੰਦਰ ਜੀ ਕਹਿੰਦੇ ਨਹੀਂ ਹੈ। ਕੀ ਮੁੱਖ ਮੰਤਰੀ ਭਗਵੰਤ ਮਾਨ ਉਦੋਂ ਝੂਠ ਬੋਲਦੇ ਸੀ ਜਿਹੜਾ ਖੁਦ ਕਹਿ ਰਹੇ ਸੀਗੇ ਕਿ ਭਾਈ ਮੇਰੇ ਕੋਲ ਇਹਦੇ ਸਬੂਤ ਆਏ ਆ ਜਿਹੜੇ ਕਿਸੇ ਕੋਲੇ ਨਹੀਂ, ਮੇਰੇ ਕੋਲ ਹੀ ਸਬੂਤ ਹੈ, ਮੇਰੇ ਕੋਲੇ ਖੁਦ ਗੁਨਾਹ ਵੀ ਜਿਹੜਾ ਕਹਿੰਦੇ ਕਬੂਲਿਆ ਵਿਜੇ ਸਿੰਗਲਾ ਨੇ? ਕੀ ਉਦੋਂ ਮੁੱਖ ਮੰਤਰੀ ਝੂਠ ਬੋਲਦੇ ਸੀ ਜਾਂ ਫਿਰ ਅੱਜ ਮੁੱਖ ਮੰਤਰੀ ਝੂਠ ਬੋਲ ਰਹੇ ਆ, ਸਰਕਾਰ ਉਹਨਾਂ ਲਈ ਝੂਠ ਬੋਲ ਰਹੀ ਆ ਜਿਹੜਾ ਕਹਿ ਰਹੀ ਆ ਕਿ ਸਾਡੇ ਕੋਲ ਉਹਦੇ ਖਿਲਾਫ ਸਬੂਤ ਨਹੀਂ ਹੈ? ਔਰ ਇਹ 17/3/25 ਨੂੰ ਰਿਪੋਰਟ ਜਿਹੜੀ ਦਿੱਤੀ ਹੈ ਔਰ ਇਹਦੇ ਵਿੱਚ ਲਿਖਤੀ ਦਿੱਤਾ ਕਿ ਉਹਦੇ ਖਿਲਾਫ ਕੋਈ ਸਬੂਤ ਹੈ ਨਹੀਂ, ਭਾਵ ਕਿ ਉਹਨੇ ਬਰੀ ਹੋ ਜਾਣਾ। ਔਰ ਇਸੇ ਕਰਕੇ ਹੁਣ ਮੁੱਖ ਮੰਤਰੀ ਦਾ ਪਰਿਵਾਰ ਜਿਹੜਾ ਲਖਵਿੰਦਰ ਜੀ ਹੁਣ ਨੱਚਦਾ ਫਿਰਦਾ ਹੈ। ਇਸੇ ਕਰਕੇ ਉਹਨਾਂ ਦਾ ਪਰਿਵਾਰ ਜਿਹੜਾ ਉਸ ਵਿਜੇ ਸਿੰਗਲਾ ਦੇ ਜਿਹੜਾ ਹੈਗਾ ਪਰਿਵਾਰਕ ਫੰਕਸ਼ਨਾਂ ਦੇ ਵਿੱਚ ਮੇਲਦਾ ਫਿਰਦਾ। ਤਾਂ ਉਹ ਗੱਲ ਵਿਜੇ ਸਿੰਗਲਾ ਦੀ ਆ ਗਈ। ਹੁਣ ਗੱਲ ਆਪਾਂ ਅਮਿਤ ਰਤਨ ਦੀ ਕਰ ਲੈਂਦੇ ਹਾਂ। ਅਮਿਤ ਰਤਨ ਜਦੋਂ ਫੜਿਆ ਗਿਆ ਉਦੋਂ ਵੀ ਬੜੀ ਵਾਹੀ ਵਾਹੀ ਸਰਕਾਰ ਦੇ ਵੱਲੋਂ ਜਿਹੜੀ ਖੱਟੀ ਗਈ ਕਿ ਅਸੀਂ ਭਾਈ ਆਪਣੇ ਵੀ ਨਹੀਂ ਜਿਹੜੇ ਉਹ ਬੰਦੇ ਛੱਡ ਰਹੇ। ਤਾਂ ਅਮਿਤ ਰਤਨ ਪਹਿਲਾਂ ਤਾਂ ਉੱਥੇ ਫੜਿਆ ਗਿਆ, ਉਹਦਾ ਪੀਏ ਇੱਕ ਫੜ ਲਿਆ ਗਿਆ, ਉਹਦਾ ਕਰੀਬੀ ਫੜ ਲਿਆ ਗਿਆ। ਬਾਅਦ ਦੇ ਵਿੱਚ ਬੱਤੀਆਂ ਬੰਦ ਕਰਕੇ ਉੱਥੋਂ ਅਮਿਤ ਰਤਨ ਜਿਹੜਾ ਉਹ ਭਜਾਇਆ ਗਿਆ। ਕਿਵੇਂ ਭਜਾਇਆ ਗਿਆ ਆਪਣੇ ਜਿਹੜਾ ਉਹ ਸਭ ਦੇ ਸਾਹਮਣੇ ਸੀਗਾ। ਔਰ ਹੁਣ ਉਸੇ ਹੀ ਅਮਿਤ ਰਤਨ ਦੇ ਖਿਲਾਫ ਉਹਨੂੰ ਬਚਾਇਆ ਕਿਵੇਂ ਜਾ ਰਿਹਾ, ਉਹ ਵੀ ਤੱਥ ਤੇ ਸਬੂਤ ਨੇ ਸਾਡੇ ਕੋਲੇ, ਲਿਖਤੀ ਨੇ, ਜੇ ਕੋਈ ਚਾਹੇ ਤਾਂ ਚੈੱਕ ਕਰ ਵੀ ਸਕਦਾ। ਔਰ ਤਾਂ ਉਹਦੇ ਖਿਲਾਫ ਇਹ ਲਿਖਤੀ ਦਿੰਦੇ ਆ ਜਿਹੜੀ ਪਹਿਲਾਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਕਿਸੇ MLA ਜਾਂ ਮੰਤਰੀ ਨੂੰ ਜਾਂ ਕਿਸੇ IPS IAS ਨੂੰ ਜਿਹੜਾ ਉਹ ਫੜਿਆ ਜਾਂਦਾ ਤੇ ਜਦੋਂ ਉਹਦੇ ਖਿਲਾਫ ਚਲਾਨ ਪੇਸ਼ ਕਰਨਾ ਤਾਂ ਉਹਦੇ ਖਿਲਾਫ ਜਦੋਂ ਕੇਸ ਜਿਹੜਾ ਚਲਾਉਣਾ ਉਹਦੀ ਮਨਜ਼ੂਰੀ ਚਾਹੀਦੀ ਹੁੰਦੀ ਆ। ਮੰਤਰੀ ਦੇ ਖਿਲਾਫ ਕੇਸ ਚਲਾਉਣ ਦੀ ਮਨਜ਼ੂਰੀ ਜਿਹੜੀ ਆ ਗਵਰਨਰ ਸਾਹਿਬ ਨੇ ਦੇਣੀ ਹੁੰਦੀ ਹੈ ਔਰ MLA ਦੇ ਖਿਲਾਫ ਜਿਹੜੀ ਕੇਸ ਚਲਾਉਣ ਦੀ ਮਨਜ਼ੂਰੀ ਲਖਵਿੰਦਰ ਜੀ ਉਹ ਸਪੀਕਰ ਸਾਹਿਬ ਨੇ ਦੇਣੀ ਹੁੰਦੀ ਹੈ। ਤਾਂ ਜਦੋਂ ਸਪੀਕਰ ਸਾਹਿਬ ਤੋਂ ਮਨਜ਼ੂਰੀ ਲੈਣ ਦੀ ਵਾਰੀ ਆਈ ਤਾਂ ਇਹਨਾਂ ਨੇ ਸਪੀਕਰ ਸਾਹਿਬ ਤੋਂ ਕੇਸ ਚਲਾਉਣ ਦੀ ਮਨਜ਼ੂਰੀ ਲਈ ਹੋਈ ਨਹੀਂ, ਇਹਨਾਂ ਨੇ ਮਨਜ਼ੂਰੀ ਲੈ ਲਈ ਉੱਥੋਂ ਦੇ ਜਿਹੜੇ ਪਾਰਲੀਮੈਂਟ ਅਫੇਅਰਸ ਦੇ ਮੇਰੇ ਖਿਆਲ ਜਿਹੜੇ ਸੀਗੇ, ਜੇ ਮੈਂ ਗਲਤ ਨਹੀਂ ਆ ਤਾਂ ਡਿਪਟੀ ਸੈਕਟਰੀ, ਜਿਹੜੇ ਕਿ ਮਨਜ਼ੂਰੀ ਦੇ ਹੀ ਨਹੀਂ ਸਕਦੇ। MLA ਦੇ ਖਿਲਾਫ ਕੇਸ ਚਲਾਉਣ ਦੀ ਮਨਜ਼ੂਰੀ ਡਿਪਟੀ ਸੈਕਟਰੀ ਜਿਹੜਾ ਉਹ ਦੇ ਹੀ ਨਹੀਂ ਸਕਦਾ। ਦੇਣੀ ਸੀ ਜਿਹੜੀ ਮਨਜ਼ੂਰੀ ਉਹ ਸਪੀਕਰ ਸਾਹਿਬ ਨੇ ਦੇਣੀ ਸੀ, ਪਰ ਨਹੀਂ, ਉਹਨਾਂ ਤੋਂ ਮਨਜ਼ੂਰੀ ਜਿਹੜੀ ਆ ਲਈ ਨਹੀਂ ਗਈ ਔਰ ਇੱਕ ਟੈਕਨੀਕਲ ਤੌਰ ਤੇ ਇੱਕ ਜਿਹੜਾ ਇੱਕ ਵੀਕ ਪੁਆਇੰਟ ਜਿਹੜਾ ਉਹ ਰੱਖ ਲਿਆ ਗਿਆ। ਔਰ ਹੁਣ ਜਦੋਂ ਉਹ ਕੋਰਟ ਗਿਆ ਤਾਂ ਉਹਨੇ ਕਹਿ ਦੇਣਾ ਕਿ ਭਾਈ ਆਹ ਦੇਖ ਲਓ ਕਿ ਮੇਰੇ ਖਿਲਾਫ ਤਾਂ ਜਿਹੜਾ ਬੰਦਾ ਸੈਂਕਸ਼ਨ ਮੇਰੇ ਖਿਲਾਫ ਕੇਸ ਚਲਾਉਣ ਦੀ ਮਨਜ਼ੂਰੀ ਜਿਹੜਾ ਉਹ ਦੇ ਹੀ ਨਹੀਂ ਸਕਦਾ, ਤਾਂ ਉਹਨੇ ਦਿੱਤੀ ਹੋਈ ਹੈ, ਤਾਂ ਕੇਸ ਠਾਹ ਉੱਡ ਜਾਣਾ ਔਰ ਦੋਨੇ ਹੀ ਬਰੀ ਹੋ ਜਾਣੇ ਆ। ਭਾਵ ਕਿ ਅਨਟਰੇਸ ਦੀ ਰਿਪੋਰਟ ਮੁੱਖ ਮੰਤਰੀ ਭਗਵੰਤ ਮਾਨ ਨੇ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਜਿਹੜੀ ਅਨਟਰੇਸ ਦੀ, ਭਾਵ ਕਿ ਸਬੂਤ ਨਹੀਂ ਵਿਜੇ ਸਿੰਗਲਾ ਦੇ ਖਿਲਾਫ, ਉਹ ਰਿਪੋਰਟ ਜਿਹੜੀ ਆ ਉਹ ਦੇ ਦਿੱਤੀ ਹੈ ਕਿ ਸਬੂਤ ਹੈ ਨਹੀਂਗਾ ਕੋਰਟ ਦੇ ਵਿੱਚ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਕਿ ਸਬੂਤ ਹੈਗੇ ਆ। ਔਰ ਦੂਜੇ ਪਾਸੇ ਅਮਿਤ ਰਤਨ ਦੀ ਮਨਜ਼ੂਰੀ ਜਿਹੜੀ ਆ ਉਹ ਸਪੀਕਰ ਸਾਹਿਬ ਨੇ ਦੇਣੀ ਸੀ ਉਹਦੇ ਖਿਲਾਫ ਕੇਸ ਚਲਾਉਣ ਦੀ, ਜਾਣਬੁੱਝ ਕੇ ਉਹਨਾਂ ਤੋਂ ਮਨਜ਼ੂਰੀ ਲਈ ਨਹੀਂ ਗਈ ਤੇ ਡਿਪਟੀ ਸੈਕਟਰੀ ਤੋਂ ਮਨਜ਼ੂਰੀ ਲੈ ਲਈ ਗਈ, ਜਿਹੜਾ ਕਿ ਮਨਜ਼ੂਰੀ ਦੇ ਹੀ ਨਹੀਂ ਸਕਦਾ ਸੀ। ਤਾਂ ਦੋਵੇਂ ਹੀ ਜਿਹੜੇ ਆ ਉਹ ਟੈਕਨੀਕਲ ਤੌਰ ਤੇ ਬਰੀ ਹੋ ਜਾਣੇ ਆ। ਔਰ ਜਿਨ੍ਹਾਂ ਨੂੰ ਖੁਦ ਇਹ ਕਹਿੰਦੇ ਸੀਗੇ ਕਿ ਸਾਡੇ ਕੋਲੇ ਸਬੂਤ ਹੈ ਔਰ ਪੋਸਟਰ ਲਾਏ ਕਰੋੜਾਂ ਰੁਪਈਆ ਦੇ ਕਿ ਅਸੀਂ ਤਾਂ ਆਪਣੇ ਵੀ ਜਿਹੜੇ ਉਹ ਬਖਸ਼ੇ ਨਹੀਂ, ਤਾਂ ਹੁਣ ਉਹਨਾਂ ਦੋਵਾਂ ਨੂੰ ਹੀ, ਜਿਹੜਾ ਇਹ ਮੰਤਰੀ ਸਾਬਕਾ ਵਿਜੇ ਸਿੰਗਲਾ ਔਰ ਜਿਹੜਾ ਉਹ MLA ਅਮਿਤ ਰਤਨ ਹੈ, ਇਹਨਾਂ ਦੋਵਾਂ ਨੂੰ ਬਚਾਉਣ ਦੇ ਲਈ ਇਸ ਤਰੀਕੇ ਦੀ ਜਿਹੜੀ ਇਹਨਾਂ ਨੇ ਚਾਲ ਲਖਵਿੰਦਰ ਜੀ ਕੋਰਟ ਦੇ ਵਿੱਚ ਚੱਲੀ ਹੈਗੀ ਹੈ ਔਰ ਉਸ ਚਾਲ ਦੇ ਰਾਹੀਂ ਇਹਨਾਂ ਦੋਵਾਂ ਜਣਿਆਂ ਨੂੰ ਹੁਣ ਬਚਾ ਲਿਆ ਗਿਆ। ਔਰ ਇੱਕ ਤਰੀਕੇ ਦੇ ਨਾਲ ਤਾਂ ਕਿਤੇ ਨਾ ਕਿਤੇ ਜਿਹੜਾ ਇਹ ਝੂਠ ਮੁੱਖ ਮੰਤਰੀ ਦਾ ਫੜਿਆ ਗਿਆ, ਜਿਹੜੇ ਮੁੱਖ ਮੰਤਰੀ ਕਹਿੰਦੇ ਸੀਗੇ ਕਿ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ, ਲੋਕਾਂ ਨੂੰ ਲੁੱਟਣ ਵਾਲਿਆਂ ਦੇ ਅਸੀਂ ਖਿਲਾਫ ਖੜ੍ਹੇ ਹਾਂ, ਭਾਵੇਂ ਉਹ ਸਾਡਾ ਆਪਦਾ ਹੋਵੇ ਤੇ ਭਾਵੇਂ ਉਹ ਸਾਡਾ ਬੇਗਾਨਾ ਹੋਵੇ, ਅਸੀਂ ਕਿਸੇ ਨੂੰ ਵੀ ਜਿਹੜਾ ਉਹ ਬਖਸ਼ਾਂਗੇ ਨਹੀਂ। ਪਰ ਕਿਤੇ ਨਾ ਕਿਤੇ ਇਹ ਜਿਹੜੀ ਆ ਖੁਲਾਸੇ ਜਿਹੜੇ ਹੋਏ ਆ, ਇਸ ਤੋਂ ਪਹਿਲਾਂ ਲਖਵਿੰਦਰ ਜੀ ਇੰਨਾ ਹੀ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਸਿਰਫ ਵਿਜੇ ਸਿੰਗਲਾ ਨੂੰ ਨਹੀਂ ਬਚਾਇਆ, ਸਿਰਫ ਅਮਿਤ ਰਤਨ ਨੂੰ ਨਹੀਂ ਬਚਾ ਰਹੇ ਲਿਖਤੀ ਤੌਰ ਤੇ ਉੱਥੇ ਦੇ ਕੇ ਕੋਰਟ ਦੇ ਵਿੱਚ। ਇਸ ਤੋਂ ਪਹਿਲਾਂ ਬੇਅਦਬੀ ਹੋਈ ਸੀ ਮਲੇਰਕੋਟਲਾ ਦੇ ਵਿੱਚ ਕੁਰਾਨ ਸ਼ਰੀਫ ਦੀ, ਤਾਂ ਉਹਦੇ ਵਿੱਚ ਇਹਨਾਂ ਦਾ ਇੱਕ ਦਿੱਲੀ ਦਾ MLA ਜਿਹੜਾ ਉਹਦਾ ਨਾਂ ਆ ਗਿਆ ਸੀ ਤੇ ਉਹਦੇ ਦੇ ਖਿਲਾਫ FIR ਦਰਜ ਹੋ ਗਈ ਸੀ। ਤਾਂ ਉਦੋਂ ਵੀ ਸਰਕਾਰ ਨੇ ਲਿਖ ਕੇ ਦਿੱਤਾ ਸੀ ਕਿ ਸਾਡੀ ਸਰਕਾਰ ਜਿਹੜੀ ਆ ਇਸ MLA ਦੇ ਖਿਲਾਫ, ਜਿਹੜਾ ਦਿੱਲੀ ਦਾ ਇਹਨਾਂ ਦਾ MLA ਸੀ, ਬੇਅਦਬੀ ਦੇ ਵਿੱਚ ਉਹਦਾ ਨਾਂ ਆ ਗਿਆ ਸੀਗਾ, ਉਹਦੇ ਖਿਲਾਫ ਕਹਿੰਦੇ ਕਿ ਅਸੀਂ ਕੇਸ ਨਹੀਂ ਚਲਾਉਣਾ ਚਾਹੁੰਦੇ। ਤਾਂ ਯਾਨੀ ਬੇਅਦਬੀ ਵਾਲੇ ਮਸਲੇ ਦੇ ਵਿੱਚ ਵੀ ਇਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਅਸੀਂ ਇਹਦੇ ਦੋਸ਼ੀ ਦੇ ਖਿਲਾਫ ਜਿਹੜਾ ਅਸੀਂ ਕੇਸ ਨਹੀਂ ਚਲਾਉਣਾ ਚਾਹੁੰਦੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਵਿਜੇ ਸਿੰਗਲਾ ਅਤੇ ਅਮਿਤ ਰਤਨ ਨੂੰ ਐਨ ਬਰੀ ਕਰਾਉਣ ਦੀ ਪੂਰੀ ਤਾਕਤ ਦੇ ਵਿੱਚ ਜਿਹੜੀ ਹੈਗੀ ਆ, ਤਾਂ ਕਿਤੇ ਨਾ ਕਿਤੇ ਇਹ ਚੋਰੀ ਜਿਹੜੀ ਆ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੀ ਜਿਹੜੀ ਆ ਉਹ ਫੜੀ ਗਈ ਹੈ ਔਰ ਲੋਕਾਂ ਦੇ ਸਾਹਮਣੇ ਇਹ ਜਿਹੜੇ ਸਾਰੇ ਤੱਥ ਜਿਹੜੇ ਆ ਉਹ ਆ ਗਏ ਆ ਲਿਖਤੀ ਤੌਰ ਤੇ ਵੀ। ਔਰ ਅਸੀਂ ਆਪਣੇ ਸਾਡੇ ਕੋਲ ਜਿਹੜੇ ਉਹ ਲਿਖਤੀ ਆਰਡਰ ਜਿਹੜੇ ਆ ਕੋਰਟ ਦੇ ਵਿੱਚ ਆ ਮੇਰੇ ਮੋਬਾਈਲ ਦੇ ਵਿੱਚ ਜਿਹੜੇ ਮੌਜੂਦ ਹੈਗੇ ਆ ਔਰ ਇਹਦੇ ਵਿੱਚ ਸਾਡੇ ਕੋਲੇ ਅਨਟਰੇਸ ਦੀ ਰਿਪੋਰਟ ਵੀ ਜਿਹੜੀ ਆ ਹੈਗੀ ਆ ਵਿਜੇ ਸਿੰਗਲਾ ਦੇ ਖਿਲਾਫ ਜਿਹੜੀ ਆਈ ਹੈ। ਔਰ ਜਿਹੜੀ ਅਸੀਂ ਗੱਲ ਤੁਹਾਨੂੰ ਅਮਿਤ ਰਤਨ ਵਾਲੀ ਜਿਹੜੀ ਆ ਉਹ ਦੱਸ ਕੇ ਹਟੇ ਆ, ਉਹ ਵੀ ਮੇਰੇ ਫੋਨ ਦੇ ਵਿੱਚ ਜਿਹੜੇ ਆ ਕਾਗਜ਼ਾਤ ਜਿਹੜੇ ਆ ਉਹ ਮੌਜੂਦ ਹੈਗੇ ਆ, ਜਿਹੜੇ ਸਰਕਾਰ ਨੇ ਲਿਖਤੀ ਤੌਰ ਤੇ ਕੋਰਟ ਦੇ ਵਿੱਚ ਜਿਹੜੇ ਆ ਉਹ ਪੇਸ਼ ਕੀਤੇ ਆ। ਤਾਂ ਇਹ ਜਿਹੜੀ ਆ ਗੱਲ ਲਖਵਿੰਦਰ ਜੀ ਇਸ ਤਰੀਕੇ ਦੀ ਆ, ਔਰ ਸੱਚਾਈ ਕਦੇ ਉਹ ਲੁਕਾਇਆਂ ਲੁਕਦੀ ਨਹੀਂਗੀ, ਔਰ ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਬਾਹਰ ਆ ਗਈਆਂ ਨੇ, ਤਾਂ ਕਿਤੇ ਨਾ ਕਿਤੇ ਚਿਹਰਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਦਾ ਜਿਹੜਾ ਉਹ ਨੰਗਾ ਜ਼ਰੂਰ ਹੋਇਆ।
ਬਿਲਕੁਲ ਜੀ, ਪਰ ਜਿਵੇਂ ਦੂਸਰੇ ਪਾਸੇ ਵਿਰੋਧੀ ਪਾਰਟੀਆਂ ਨੇ ਜਾਂ ਵਿਰੋਧੀ ਲੀਡਰ ਨੇ, ਉਹ ਲਗਾਤਾਰ ਇਹ ਗੱਲ ਕਹਿੰਦੇ ਨਜ਼ਰ ਆ ਰਹੇ ਨੇ ਵੀ ਇਹ ਰਾਜਨੀਤਿਕ ਸਟੰਟ ਹੈ, ਵੀ ਜਦੋਂ ਵੀ ਕੋਈ ਇਲੈਕਸ਼ਨ ਆਉਂਦੀ ਹੈ, ਚਾਹੇ ਜਿਮਨੀ ਚੋਣ ਹੋਵੇ ਜਾਂ ਜਨਰਲ ਇਲੈਕਸ਼ਨ ਹੋਣ, ਤਾਂ Aam Aadmi Party ਐਸੇ ਹੱਥਕੰਡੇ ਅਪਣਾਉਂਦੀ ਹੈ। ਫਿਰ ਆਪਾਂ ਕਹਿ ਸਕਦੇ ਵੀ ਜਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਰਿਪੋਰਟਾਂ ਪੇਸ਼ ਕੀਤੀਆਂ ਜਾ ਰਹੇ ਨੇ, ਹਾਈ ਕੋਰਟ ਦੇ ਵਿੱਚ ਜਾ ਕੇ ਖੁਦ ਮੰਨਿਆ ਜਾ ਰਿਹਾ ਵੀ ਸਾਡੇ ਮੰਤਰੀ ਸਾਹਿਬ ਕੋਲੇ, ਸਾਡੇ ਕੋਲੇ ਕੋਈ ਪ੍ਰੂਫ ਨਹੀਂ ਹੈਗਾ ਅੱਜ, ਜਾਂ ਫਿਰ ਅਮਿਤ ਰਤਨ ਤੁਸੀਂ ਗੱਲ ਕਰ ਰਹੇ ਹੋ, ਕਿ ਇਹ 100% ਸੱਚ ਹੈ? ਫਿਰ ਵਿਰੋਧੀ ਬਿਲਕੁਲ ਸੱਚ ਕਹਿ ਰਹੇ ਨੇ ਕਿ ਸੱਚਮੁੱਚ ਪੰਜਾਬ ਦੀ ਜਨਤਾ ਨੂੰ Aam Aadmi Party ਵੱਲੋਂ ਗੁੰਮਰਾਹ ਕੀਤਾ ਜਾ ਰਿਹਾ ਹੈ?
ਨਹੀਂ, ਬਿਲਕੁਲ ਗੁੰਮਰਾਹ ਹੀ ਕੀਤਾ ਜਾ ਰਿਹਾ। ਉਸ ਟਾਈਮ ਜਿਹੜਾ ਹੈਗਾ, ਉਸ ਟਾਈਮ ਦੀ ਜਿਹੜੀ ਗੱਲ ਹੈ, ਇੱਕ ਚੋਣ ਸੀਗੀ, ਉਦੋਂ ਇਹਨਾਂ ਨੇ ਬੱਲੇ ਬੱਲੇ ਖੱਟਣੀ ਸੀਗੀ, ਉਦੋਂ ਬੱਲੇ ਬੱਲੇ ਖੱਟੀ ਵੀ ਬਹੁਤ ਇਹਨਾਂ ਨੇ ਲਖਵਿੰਦਰ ਜੀ, ਜੇ ਆਪਾਂ ਕਹੀਏ ਨਾ ਤਾਂ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇਹ ਸੀਗਾ ਕਿ ਵਾਕਈ ਯਾਰ ਸਰਕਾਰ ਆਈ ਹੈ ਜਿਹੜੀ ਸਰਕਾਰ ਆਪਣੇ ਹੀ ਬੰਦਿਆਂ ਨੂੰ ਜਿਹੜੀ ਉਹ ਬਖਸ਼ ਨਹੀਂ ਰਹੀ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹੀ ਸੀਗੀ ਕਿ ਮੇਰੇ ਕੋਲ ਹੀ ਵਿਜੇ ਸਿੰਗਲਾ ਦੇ ਖਿਲਾਫ ਸਬੂਤ ਹੈ ਤੇ ਮੈਂ ਉਹ ਦੇਖੇ ਹੈ, ਤੇ ਖੁਦ ਉਹਨਾਂ ਨੇ ਆਪਣਾ ਗੁਨਾਹ ਜਿਹੜਾ ਵਿਜੇ ਸਿੰਗਲਾ ਨੇ ਕਬੂਲਿਆ। ਕਹਿੰਦੇ ਨਾ ਇਹ ਸਬੂਤ ਮੀਡੀਆ ਕੋਲੇ ਆ, ਨਾ ਇਹ ਸਬੂਤ ਵਿਰੋਧੀਆਂ ਕੋਲੇ ਆ, ਤੇ ਜੇ ਮੈਂ ਚਾਹਾਂ ਇਹਨੂੰ ਛੁਪਾ ਵੀ ਸਕਦਾ ਸੀ। ਇਹ ਵੀ ਜਿਹੜੀਆਂ ਗੱਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਹੀਆਂ ਸੀਗੀਆਂ। ਤੇ ਅੱਜ ਜੇ ਉਹ ਸਬੂਤ ਹਾਲੇ ਤੱਕ ਨਾ ਤਾਂ ਉਹ ਜਨਤਕ ਹੋਏ ਆ, ਨਾ ਉਹ ਕੋਰਟ ਦੇ ਵਿੱਚ ਗਏ ਆ, ਇਹਦਾ ਭਾਵ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਝੂਠ ਬੋਲਦੇ ਸੀ ਉਦੋਂ, ਮੁੱਖ ਮੰਤਰੀ ਸਾਹਿਬ ਝੂਠ ਬੋਲਦੇ ਸੀ, ਜਾਂ ਅੱਜ ਆਪਣੇ ਇਹਨਾਂ ਬੰਦਿਆਂ ਨੂੰ ਬਚਾਉਣ ਦੇ ਲਈ ਉਹਨਾਂ ਦੀ ਸਰਕਾਰ ਜਿਹੜੀ ਹੈ ਝੂਠ ਬੋਲਦੀ ਹੈ। ਕਿ ਮੁੱਖ ਮੰਤਰੀ ਉਦੋਂ ਸੱਚੇ ਸੀ ਜਾਂ ਫਿਰ ਅੱਜ ਕਿਸੇ ਦੇ ਦਬਾਅ ਹੇਠ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਇਹਨਾਂ ਸਾਰਿਆਂ ਨੂੰ ਬਚਾਉਣ ਦਾ ਜਿਹੜਾ ਕੰਮ ਕਰ ਰਹੀ ਹੈ? ਇਹ ਜਿਹੜੀ ਆ ਗੱਲ ਇਹਨਾਂ ਨੂੰ ਦੱਸਣੀ ਪਊਗੀ ਔਰ ਮਜਬੂਰ ਹੋਣਾ ਪਊਗਾ, ਜਨਤਾ ਜਿਹੜੀ ਇਹਨਾਂ ਨੂੰ ਮਜਬੂਰ ਕਰੂਗੀ। ਤਾਂ ਸਾਰੀ ਜਿਹੜੀ ਆ ਗੱਲ ਉਹ ਲਖਵਿੰਦਰ ਜੀ ਹੁਣ ਬਾਹਰ ਆ ਗਈ ਹੈ, ਬਿੱਲੀ ਥੈਲਿਓਂ ਬਾਹਰ ਆ ਗਈ ਹੈ। ਵਿਜੇ ਸਿੰਗਲਾ, ਅਮਿਤ ਰਤਨ ਜਿਹੜੇ ਕਿ ਕਰਪਸ਼ਨ ਦੇ ਕੇਸਾਂ ਦੇ ਵਿੱਚ ਫਸੇ ਸੀ, ਕਿਸੇ ਹੋਰ ਨੇ ਨਹੀਂ, ਇਹਨਾਂ ਦੀ ਆਪਣੀ ਸਰਕਾਰ ਨੇ ਜਿਹੜੇ ਆ ਉਹ ਫੜੇ ਸੀ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀਗੇ ਕਿ ਵਿਜੇ ਸਿੰਗਲਾ ਦੇ ਖਿਲਾਫ ਮੇਰੇ ਕੋਲੇ ਸਬੂਤ ਹੈ, ਮੈਂ ਦੇਖੇ ਆ, ਮੀਡੀਆ ਕੋਲੇ, ਵਿਰੋਧੀਆਂ ਕੋਲੇ ਹੈ ਨਹੀਂ, ਜੇ ਮੈਂ ਚਾਹੁੰਦਾ ਬਖਸ਼ ਦਿੰਦਾ, ਤੇ ਆਹ ਸਬੂਤ ਆ ਤੇ ਮੇਰੇ ਕੋਲੇ ਖੁਦ ਵਿਜੇ ਸਿੰਗਲਾ ਨੇ ਗੁਨਾਹ ਕਬੂਲਿਆ। ਇਹਨਾਂ ਦੀ ਆਪਣੀ ਵਿਜੀਲੈਂਸ ਨੇ, ਜਿਹੜਾ ਕਿ ਮੁੱਖ ਮੰਤਰੀ ਦੇ ਕੋਲ ਵਿਭਾਗ ਆ, ਉਹਨੇ ਅਮਿਤ ਰਤਨ ਫੜਿਆ ਸੀਗਾ, ਔਰ ਹੁਣ ਉਹਨਾਂ ਨੂੰ ਹੀ ਖੁਦ ਹੀ ਜਿਹੜਾ ਉਹ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਸਰਕਾਰ ਹੈਗੀ ਆ। ਅਨਟ੍ਰੇਸ ਦੀ ਜਿਹੜੀ ਆ ਰਿਪੋਰਟ, ਯਾਨੀ ਕਿ ਸਬੂਤ ਨਾ ਹੋਣ ਦੀ ਜਿਹੜੀ ਰਿਪੋਰਟ ਹੈ, ਉਹ ਵਿਜੇ ਸਿੰਗਲਾ ਦੇ ਹੱਕ ਦੇ ਵਿੱਚ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਦੇ ਦਿੱਤੀ ਹੈ। ਔਰ ਅਮਿਤ ਰਤਨ ਦੀ ਜਾਣਬੁੱਝ ਕੇ ਇੱਕ ਟੈਕਨੀਕਲ ਵੀਕ ਪੁਆਇੰਟ ਰੱਖਿਆ ਗਿਆ, ਜਿਹੜੀ ਮਨਜ਼ੂਰੀ ਸਪੀਕਰ ਸਾਹਿਬ ਤੋਂ ਲੈਣੀ ਸੀ ਅਮਿਤ ਰਤਨ ਦੇ ਖਿਲਾਫ ਕੇਸ ਚਲਾਉਣ ਦੀ, ਉਹ ਮਨਜ਼ੂਰੀ ਡਿਪਟੀ ਸੈਕਟਰੀ ਤੋਂ ਲੈ ਲਈ ਗਈ ਤਾਂ ਜੋ ਕੋਰਟ ਦੇ ਵਿੱਚ ਜਾ ਕੇ ਅਮਿਤ ਰਤਨ ਨੂੰ ਜਿਹੜਾ ਉਹ ਬਰੀ ਕਰਾਉਣਾ ਸੌਖਾ ਹੋ ਜੇ। ਤਾਂ ਹੁਣ ਜਿਹੜਾ ਉਹਨਾਂ ਦੋਵਾਂ ਨੇ ਬਰੀ ਹੋ ਜਾਣਾ, ਔਰ ਮੁੱਖ ਮੰਤਰੀ ਭਗਵੰਤ ਮਾਨ ਦਾ ਝੂਠ ਫੜਿਆ ਗਿਆ ਕਿ ਉਹ ਆਪਣਿਆਂ ਦੇ ਵੀ ਖਿਲਾਫ ਨੇ, ਪੰਜਾਬ ਵਿਰੋਧੀਆਂ ਦੇ ਵੀ ਖਿਲਾਫ ਨੇ, ਸਗੋਂ ਦੀ ਉਹ ਬਚਾ ਰਹੇ ਨੇ ਪੰਜਾਬ ਵਿਰੋਧੀਆਂ ਨੂੰ, ਜਿਨ੍ਹਾਂ ਨੂੰ ਖੁਦ ਉਹ ਫਸਾ ਰਹੇ ਸੀਗੇ। ਜਾਂ ਤਾਂ ਮੁੱਖ ਮੰਤਰੀ ਉਦੋਂ ਝੂਠ ਬੋਲਦੇ ਸੀ ਤੇ ਜਾਂ ਫਿਰ ਅੱਜ ਆਪਣੇ ਬੰਦਿਆਂ ਨੂੰ ਬਚਾਉਣ ਦੇ ਲਈ ਸਰਕਾਰ ਅੱਜ ਝੂਠ ਬੋਲ ਰਹੀ ਹੈ।
ਬਿਲਕੁਲ ਜੀ, ਪਰ ਮੁੱਖ ਮੰਤਰੀ ਸਾਹਿਬ ਤਾਂ ਅੱਜ ਵੀ ਕਹਿ ਰਹੇ ਨੇ, ਕਿਉਂਕਿ ਜਲੰਧਰ ਜਿਮਨੀ, ਮਾਫ ਕਰਨਾ, ਲੁਧਿਆਣਾ ਦੀ ਜਿਮਨੀ ਚੋਣ ਤੋਂ ਪਹਿਲਾਂ ਇੱਕ ਵੱਡੀ ਕਾਰਵਾਈ ਫਿਰ ਤੋਂ Aam Aadmi Party ਦੇ ਐਮਐਲਏ ਤੇ ਹੋਈ ਹੈ। ਉਸ ਦੇ ਸੰਬੰਧ ਦੇ ਵਿੱਚ ਵੀ ਖੁਦ ਇੱਕ ਵਾਰ ਰੂਬਰੂ ਹੋਏ ਨੇ ਲੋਕਾਂ ਦੇ ਤੇ ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਕਿ ਮੇਰੇ ਆਪਣੇ ਹੋਣ ਜਾਂ ਬੇਗਾਨੇ, ਜਿਹੜਾ ਕਰਪਸ਼ਨ ਕਰੂਗਾ, ਭ੍ਰਿਸ਼ਟਾਚਾਰ ਹੋਊਗਾ, ਉਹ ਬਖਸ਼ਿਆ ਨਹੀਂ ਜਾਊਗਾ। ਲੇਕਿਨ ਇੱਕ ਪਾਸੇ ਇਹ ਬਿਆਨ ਤੇ ਦੂਸਰੇ ਪਾਸੇ ਹਾਈ ਕੋਰਟ ਦੇ ਵਿੱਚ ਇਹਨਾਂ ਦੇ ਦਿੱਤੀਆਂ ਗਈਆਂ ਦਲੀਲਾਂ ਵੀ ਕਿਸ ਤਰੀਕੇ ਦੇ ਨਾਲ ਇਹ ਆਪਣਿਆਂ ਦਾ ਪੱਖ ਪੂਰੇ ਨੇ। ਤੇ ਹੁਣ ਆਪਾਂ ਗੱਲ ਕਰ ਲਈਏ ਜੋ ਲੇਟੈਸਟ ਹੈ, ਨਵਾਂ ਜਿਹੜਾ ਇੱਕ ਐਮਐਲਏ ਦਾ Aam Aadmi Party ਦਾ ਰਮਨ ਅਰੋੜਾ ਫੜਿਆ ਗਿਆ, ਵਿਜੀਲੈਂਸ ਦੇ ਰਡਾਰ ਦੇ ਉੱਪਰ ਚੱਲ ਰਿਹਾ, ਰਿਮਾਂਡ ਦੇ ਉੱਪਰ ਚੱਲ ਰਿਹਾ।
ਰਮਨ ਅਰੋੜਾ।
ਉਹਨਾਂ ਸੰਬੰਧੀ ਵੱਡੇ ਖੁਲਾਸੇ ਹੋਏ ਨੇ। ਕਹਿ ਰਹੇ ਨੇ ਕਿ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਕੁਝ ਵਿਅਕਤੀ ਨੇ ਜਿਹੜੇ ਉਹ ਗਾਇਬ ਹੋ ਚੁੱਕੇ ਨੇ, ਦੌੜ ਗਏ ਨੇ, ਇੱਧਰ ਉੱਧਰ ਹੋ ਚੁੱਕੇ ਨੇ। ਆਖਰ ਉਹ ਕਿਹੜੇ ਵਿਅਕਤੀ ਨੇ, ਉਹਨਾਂ ਨੂੰ ਡਰ ਕੀ ਹੈ? ਤੇ ਨਾਲ ਇਹ ਵੀ ਗੱਲ ਸਾਹਮਣੇ ਆਈ ਵੀ ਕੁਝ ਜਿਹੜੇ ਵੱਡੇ ਅਫਸਰ ਨੇ ਉਹਨਾਂ ਦੇ ਵੀ ਧੜਕਣਾਂ ਵਧੀਆਂ ਹੋਈਆਂ ਨੇ ਜਿਹੜੀਆਂ ਲੁਧਿਆਣਾ ਸੈਂਟਰ ਦੇ ਨਾਲ ਸੰਬੰਧਿਤ ਨੇ। ਆਖਰ ਕਿਹੜੇ ਅਫਸਰ ਨੇ, ਕਿਹੜੇ ਵਿਅਕਤੀ ਨੇ ਜਿਹੜੇ ਹੁਣ ਰੂਪੋਸ਼ ਹੋਣ ਲੱਗੇ ਨੇ?
ਦੇਖੋ, ਆਪਾਂ ਕੱਲ ਵੀ ਜਿਹੜੀ ਆ ਉਹ ਗੱਲ ਕੀਤੀ ਸੀਗੀ ਕਿ ਜਿਹੜਾ ਰਮਨ ਅਰੋੜਾ ਫੜਿਆ, ਉਹਨੇ ਅਸਿੱਧੇ ਤੌਰ ਤੇ ਇਲਜ਼ਾਮ ਜਿਹੜੇ ਆਪਣੀ ਸਰਕਾਰ ਤੇ ਲਾਏ ਆ, ਕਿਉਂਕਿ ਉਹਦੇ ਵਕੀਲ ਨੇ ਇਹ ਗੱਲ ਕਹੀ ਸੀ ਕਿ ਮੇਰੇ ਕਲਾਇੰਟ ਰਮਨ ਅਰੋੜਾ ਨੇ ਇਹ ਗੱਲ ਦੱਸੀ ਹੈ ਕਿ ਮੈਂ ਆਪਣੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ ਕੁਝ ਗੱਲਾਂ ਦੇ ਖਿਲਾਫ ਸੀਗਾ, ਜਿਹਦੇ ਕਰਕੇ ਮੇਰੀ ਪਾਰਟੀ ਨੂੰ ਸ਼ੱਕ ਸੀਗਾ ਕਿ ਇਹ ਬੀਜੇਪੀ ਦੇ ਵਿੱਚ ਜਾਊਗਾ, ਤਾਂ ਮੈਨੂੰ ਉਸ ਰੰਜਿਸ਼ ਦੇ ਤਹਿਤ ਜਿਹੜਾ ਇਹਨਾਂ ਨੇ ਫਸਾਇਆ। ਵਿਰੋਧੀ ਤਾਂ ਕਹਿਣ ਜਿਹੜੇ ਸਰਕਾਰ ਦੇ ਕਿ ਸਾਨੂੰ ਜਿਹੜਾ ਉਹ ਫਸਾਇਆ ਜਾ ਰਿਹਾ, ਝੂਠਾ ਫਸਾਇਆ ਜਾ ਰਿਹਾ, ਸਾਡੇ ਨਾਲ ਵੈਂਡੇਟਾ ਪੋਲਿਟਿਕਸ ਕੀਤੀ ਜਾ ਰਹੀ ਹੈ, ਪਰ ਉਹਨਾਂ ਦਾ ਆਪਣਾ ਹੀ ਐਮਐਲਏ ਇਹ ਗੱਲ ਕਹੇ ਕਿ ਭਾਈ ਮੈਨੂੰ ਵੈਂਡੇਟਾ ਪੋਲਿਟਿਕਸ ਦੇ ਥਰੂ ਜਿਹੜਾ ਉਹ ਫਸਾਇਆ ਜਾ ਰਿਹਾ, ਤਾਂ ਸਾਫ਼ ਹੈ ਕਿ ਸਰਕਾਰ ਆਪਣੇ ਨਾਲ ਤਾਂ ਧੱਕਾ ਕਰ ਰਹੀ ਹੈ ਤਾਂ ਵਿਰੋਧੀਆਂ ਨਾਲ ਤਾਂ ਫਿਰ ਕਰ ਹੀ ਰਹੀ ਹੋਊਗੀ, ਤਾਂ ਵਿਰੋਧੀ ਸੱਚ ਹੀ ਬੋਲਦੇ ਆ, ਇਹ ਤਾਂ ਗੱਲ ਹੈਗੀ ਆ। ਹੁਣ ਲੱਕੀ ਜੀ, ਉਹ ਰਿਮਾਂਡ ਤੇ ਚੱਲ ਰਹੇ ਆ ਰਮਨ ਅਰੋੜਾ, ਔਰ ਰਿਮਾਂਡ ਦੇ ਦੌਰਾਨ ਉਹਨਾਂ ਤੋਂ ਕਾਫੀ ਲੰਬੀ ਜਿਹੜੀ ਆ ਪੁੱਛਗਿੱਛ ਵੀ ਹੋ ਰਹੀ ਹੈ, ਔਰ ਹੁਣ ਪਤਾ ਲੱਗਿਆ ਕਿ ਉਹਨਾਂ ਦੇ ਜਿਹੜੇ ਕੁੜਮ ਨੇ ਮਦਾਨ ਸਾਹਿਬ ਨੇ, ਔਰ ਉਹਨਾਂ ਦੇ ਘਰ ਦੇ ਵਿੱਚ ਵੀ ਜਿਹੜਾ ਉਹਨਾਂ ਨੂੰ ਲਿਜਾਇਆ ਗਿਆ ਰਿਮਾਂਡ ਤੋਂ, ਯਾਨੀ ਭਾਵ ਜਿਹੜੇ ਰਮਨ ਅਰੋੜਾ ਨੇ ਉਹਨਾਂ ਨੂੰ ਨਾਲ ਲਿਜਾ ਕੇ ਜਿਹੜਾ ਉਹਨਾਂ ਦਾ ਕੁੜਮ ਹੈ ਰਾਜੂ ਮਦਾਨ, ਉਹਨਾਂ ਦੇ ਘਰ ਦੇ ਵਿੱਚ ਜਿਹੜਾ ਉਹ ਲਿਜਾਇਆ ਗਿਆ, ਔਰ ਉੱਥੇ ਕੁਝ ਪੁੱਛਗਿੱਛ ਵੀ ਜਿਹੜੀ ਆ ਹੋਈ ਆ, ਕਾਫੀ ਦੇਰ ਕਹਿੰਦੇ ਉੱਥੇ ਪੁੱਛਗਿੱਛ ਹੋਈ ਹੈ ਰਾਜੂ ਮਦਾਨ ਦੇ ਘਰ, ਰਮਨ ਅਰੋੜੇ ਦੇ ਕੁੜਮ ਦੇ ਘਰ। ਉੱਥੋਂ ਫਿਰ ਕਹਿੰਦੇ ਆ ਕਿ ਕੁਝ ਹੋਰ ਥਾਵਾਂ ਦੇ ਉੱਪਰ ਵੀ ਪੁਲਿਸ ਵਿਜੀਲੈਂਸ ਜਿਹੜੀ ਆ ਰਮਨ ਅਰੋੜਾ ਨੂੰ ਲੈ ਕੇ ਗਈ ਹੈ। ਔਰ ਪਤਾ ਇਹ ਵੀ ਲੱਗਿਆ ਹੈ ਕਿ ਰਮਨ ਅਰੋੜਾ ਦੇ ਕੁਝ ਕਰੀਬੀ ਤੇ ਕੁਝ ਰਿਸ਼ਤੇਦਾਰ ਜਿਹੜੇ ਆ ਉਹ ਗਾਇਬ ਦੱਸੇ ਜਾ ਰਹੇ ਨੇ, ਜਿਹੜੇ ਕੁਝ ਕਰੀਬੀ ਸੀ। ਔਰ ਇਹ ਵੀ ਪਤਾ ਲੱਗ ਰਿਹਾ ਕਿ ਉਹਦਾ ਜਿਹੜਾ ਫੋਨ ਖੰਗਾਲਿਆ ਗਿਆ ਰਮਨ ਅਰੋੜਾ ਦਾ, ਉਹਦੇ ਫੋਨ ਦੇ ਉੱਪਰ ਕਿਹੜੇ-ਕਿਹੜੇ ਲੋਕ ਉਹਦੇ ਨਾਲ ਸੰਪਰਕ ਦੇ ਵਿੱਚ ਸੀਗੇ ਔਰ ਕਿਵੇਂ-ਕਿਵੇਂ ਕਿਹੜੇ-ਕਿਹੜੇ ਲੋਕ ਉਹਨਾਂ ਨੂੰ ਫੋਨ ਕਰਦੇ ਸੀਗੇ, ਔਰ ਉਹਨਾਂ ਨੂੰ ਵੀ ਜਿਹੜਾ ਵਿਜੀਲੈਂਸ ਬੁਲਾ ਕੇ ਪੁੱਛਗਿੱਛ ਜਿਹੜੀ ਆ ਉਹ ਬਰੀਕੀ ਦੇ ਨਾਲ ਕਰ ਰਹੀ ਹੈਗੀ ਆ। ਔਰ ਕਿਤੇ ਨਾ ਕਿਤੇ ਵਿਜੀਲੈਂਸ ਦੀ ਰਡਾਰ ਤੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਜਿਹੜੇ ਰਮਨ ਅਰੋੜਾ ਦੇ ਟੱਚ ਦੇ ਵਿੱਚ ਸੀਗੇ, ਜਿਹਦੇ ਕਰਕੇ ਬਹੁਤ ਸਾਰੇ ਲੋਕਾਂ ਦੇ ਅੰਦਰ ਇਸ ਚੀਜ਼ ਨੂੰ ਲੈ ਕੇ ਘਬਰਾਹਟ ਹੈ। ਔਰ ਕੁਝ ਕਰੀਬੀ ਉਹਨਾਂ ਦੇ, ਰਮਨ ਅਰੋੜਾ ਦੇ ਕੁਝ ਕਰੀਬੀ ਔਰ ਕੁਝ ਰਿਸ਼ਤੇਦਾਰ ਜਿਹੜੇ ਆ ਉਹ ਬਾਹਰ ਜਿਹੜੇ ਉਹ ਦੌੜ ਗਏ ਨੇ। ਔਰ ਕਿੱਥੇ ਦੌੜੇ ਨੇ, ਪੰਜਾਬ ਤੋਂ ਬਾਹਰ ਨੇ ਜਾਂ ਦੇਸ਼ ਤੋਂ ਬਾਹਰ ਨੇ, ਇਹ ਤਾਂ ਗੱਲ ਹਾਲੇ ਕਹਿ ਨਹੀਂ ਸਕਦੇ। ਪਰ ਇਹ ਕੁਝ ਗੱਲ ਇਹ ਵੀ ਪਤਾ ਲੱਗੀ ਹੈ ਕਿ ਕੁਝ ਕੁ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਜਿਹੜੇ ਪੰਜਾਬ ਤੋਂ ਬਾਹਰ ਸੀਗੇ ਕਿਸੇ ਸੂਬੇ ਦੇ ਵਿੱਚ, ਉਹ ਵੀ ਕਹਿੰਦੇ ਕਿ ਕਿਸੇ ਦੀ ਗ੍ਰਿਫਤਾਰੀ ਦੀ ਵੀ ਜਿਹੜੀ ਆ ਉਹ ਗੱਲ ਸਾਹਮਣੇ ਆ ਰਹੀ ਹੈ। ਹਾਲਾਂਕਿ ਇਹਦੀ ਅਧਿਕਾਰਕ ਪੁਸ਼ਟੀ ਜਿਹੜੀ ਹੈ ਉਹ ਹੋਣੀ ਬਾਕੀ ਹੈ, ਉਹ ਵਿਜੀਲੈਂਸ ਜਿਹੜੀ ਆਪਣੇ ਤੌਰ ਤੇ ਜਿਹੜੀ ਆ ਕਰੂਗੀ। ਪਰ ਇਹ ਗੱਲ ਜ਼ਰੂਰ ਹੈ ਕਿ ਰਮਨ ਅਰੋੜਾ ਨੂੰ ਜਿੱਥੇ ਉਹਦੇ ਕੁੜਮ ਦੇ ਘਰ ਦੇ ਵਿੱਚ ਲਿਜਾਇਆ ਗਿਆ ਪੁੱਛਗਿੱਛ ਦੇ ਲਈ, ਉੱਥੇ ਹੀ ਉਹਨਾਂ ਦੇ ਕੁਝ ਕਰੀਬੀਆਂ ਤੋਂ ਵੀ ਪੁੱਛਗਿੱਛ ਜਿਹੜੀ ਆ ਕੀਤੀ ਜਾ ਰਹੀ ਹੈ। ਉਹਦਾ ਫੋਨ ਦੀ ਪੜਤਾਲ ਕਰਕੇ ਕਿਹੜੇ-ਕਿਹੜੇ ਲੋਕ ਉਹਦੇ ਨਾਲ ਟੱਚ ਦੇ ਵਿੱਚ ਸੀਗੇ, ਕੀ ਕੀ ਗੱਲਾਂ ਕਰਦੇ ਸੀ ਫੋਨ ਤੇ, ਔਰ ਉਹਨਾਂ ਦੀ ਵੀ ਜਿਹੜੀ ਆ ਉਹ ਪੁੱਛਗਿੱਛ ਬੁਲਾ ਕੇ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਔਰ ਬਰੀਕੀ ਦੇ ਨਾਲ ਪੁੱਛ ਜਿਹੜੀ ਆ ਕੀਤੀ ਜਾ ਰਹੀ ਹੈ। ਪਰ ਘਬਰਾਹਟ ਜ਼ਰੂਰ ਹੈਗੀ ਆ, ਕਿਉਂਕਿ ਇੱਕ ਐਪਲੀਕੇਸ਼ਨ ਜਿਹੜੀ ਆ, ਇੱਕ ਮੰਗ ਜਿਹੜੀ ਆ ਬੀਜੇਪੀ ਨੇ ਇਹ ਵੀ ਕਰ ਦਿੱਤੀ ਹੈ ਕਿ ਇਹ ਸਿਰਫ ਇਸ ਵਿਭਾਗ ਦੇ ਵਿੱਚ ਹੀ ਨਹੀਂ, ਕਾਰਪੋਰੇਸ਼ਨ ਵਿਭਾਗ ਦੇ ਵਿੱਚ ਹੀ ਨਹੀਂ ਸੀਗਾ ਇਹ ਧੰਦਾ ਜਿਹੜਾ ਇਹ ਚੱਲ ਰਿਹਾ ਐਮਐਲਏ ਦਾ ਤੇ ਏਟੀਪੀ ਦਾ ਹੀ ਨਹੀਂ ਧੰਦਾ ਸੀਗਾ। ਕਹਿੰਦੇ ਕਿ ਕੁਝ ਪੁਲਿਸ ਅਫਸਰ ਔਰ ਐਸਐਚਓ ਔਰ ਡੀਐਸਪੀ ਜਾਂ ਕੁਝ ਹੋਰ ਲੈਵਲ ਦੇ ਜਿਹੜੇ ਅਧਿਕਾਰੀ ਸੀਗੇ, ਉਹ ਵੀ ਰਮਨ ਅਰੋੜਾ ਦੇ ਨਾਲ ਮਿਲ ਕੇ ਲੁੱਟ ਖਸੁੱਟ ਜਿਹੜੀ ਆ ਲੋਕਾਂ ਦੀ ਕਰਦੇ ਰਹੇ ਆ, ਨਜਾਇਜ਼ ਪਰਚਿਆਂ ਦੇ ਤੌਰ ਤੇ ਡਰਾ ਕੇ ਪੈਸੇ, ਹੋਰ ਕਹਿੰਦੇ ਆ ਕਿ ਬੜਾ ਕੁਝ ਕਰਦੇ ਰਹੇ ਆ। ਔਰ ਕਹਿੰਦੇ ਕਿ ਉਹਨਾਂ ਦੇ ਨਾਵਾਂ ਦੀ ਲਿਸਟ ਵੀ ਜਲਦ ਜਿਹੜੀ ਆ ਵਿਜੀਲੈਂਸ ਨੂੰ, ਮੁੱਖ ਮੰਤਰੀ ਨੂੰ ਸ਼ਿਕਾਇਤ ਜਿਹੜੀ ਆ ਕੀਤੀ ਜਾਊਗੀ। ਔਰ ਕਹਿੰਦੇ ਆ ਕਿ ਉਹਨਾਂ ਪੁਲਿਸ ਅਧਿਕਾਰੀਆਂ ਦੀ ਵੀ, ਸਿਰਫ ਇਹ ਨਹੀਂ ਆ ਕਿ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੀ, ਉਹਨਾਂ ਪੁਲਿਸ ਅਧਿਕਾਰੀਆਂ ਦੀ ਵੀ ਜਾਂਚ ਜਿਹੜੀ ਆ ਹੋਵੇ ਕਿ ਇਹਨਾਂ ਦਾ ਆਪਸ ਦੇ ਵਿੱਚ ਕੀ ਕੁਝ ਜਿਹੜਾ ਚੱਲਦਾ ਸੀ ਲੈਣ ਦੇਣ, ਕੀ ਕੁਝ ਗੱਲਾਂ ਬਾਤਾਂ ਇਹਨਾਂ ਦੀਆਂ ਆਪਸ ਦੇ ਵਿੱਚ ਜਿਹੜੀਆਂ ਹੁੰਦੀਆਂ ਸੀਗੀਆਂ, ਕੀ ਕੁਝ ਇਹਨਾਂ ਦਾ ਆਪਸ ਦੇ ਵਿੱਚ ਮਿਲੀ ਭੁਗਤ ਸੀ, ਉਹਦੀ ਵੀ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਆ। ਜਿਹਦੇ ਕਰਕੇ ਕੁਝ ਵੱਡੇ ਪੁਲਿਸ ਅਧਿਕਾਰੀ ਔਰ ਕੁਝ ਉਹਨਾਂ ਦੇ ਕਰੀਬੀ ਰਿਸ਼ਤੇਦਾਰ ਤੇ ਕੁਝ ਹੋਰ ਸੱਜਣ ਜਿਹੜੇ ਆ ਉਹ ਵੀ ਘਬਰਾਹਟ ਦੇ ਵਿੱਚ ਨੇ ਔਰ ਬਹੁਤੇ ਜਿਹੜੇ ਆ ਉਹ ਗਾਇਬ ਵੀ ਲਖਵਿੰਦਰ ਜੀ ਦੱਸੇ ਜਾ ਰਹੇ ਆ।
ਸੋ ਦੂਸਰੇ ਪਾਸੇ ਸਰ ਇਹ ਵੀ ਗੱਲ ਸਾਹਮਣੇ ਆ ਰਹੀ ਵੀ ਵਿਜੀਲੈਂਸ ਨੇ ਕੱਲ ਜਿਹੜੇ ਇਹਨਾਂ ਨੇ ਕੰਮ ਕਰਾਏ ਸੀ, ਵਿਕਾਸ ਦੇ ਕਾਰਜ ਕਰਾਏ ਸੀ ਆਪਣੇ ਇਲਾਕੇ ਦੇ ਵਿੱਚ, ਉਹਨਾਂ ਸੰਬੰਧੀ ਵੀ ਜਾਂਚ ਵੀ ਸ਼ੁਰੂ ਕੀਤੀ ਆ ਕਿ ਉਸ ਦੇ ਆਧਾਰ ਤੇ ਵੀ ਵਿਜੀਲੈਂਸ ਦਾ ਕੁਝ ਵੱਡਾ ਲੱਗ ਸਕਦਾ, ਕੁਝ ਹੋਰ ਵੱਡੇ ਅਧਿਕਾਰੀ ਆ ਸਕਦੇ ਨੇ।
ਬਿਲਕੁਲ ਬਿਲਕੁਲ ਲਖਵਿੰਦਰ ਜੀ, ਹਰ ਪਾਸਿਓਂ ਬਰੀਕੀ ਦੇ ਨਾਲ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਵਿਰੋਧੀ ਇਹ ਵੀ ਗੱਲ ਕਰ ਰਹੇ ਆ ਕਿ ਇਸ ਏਟੀਪੀ, ਜਿਹਦੇ ਏਟੀਪੀ ਦੇ ਕਰਕੇ ਜਿਹੜਾ ਇਹ ਫੜਿਆ ਗਿਆ ਹੈਗਾ ਜਿਹੜਾ ਰਮਨ ਅਰੋੜਾ, ਉਸ ਏਟੀਪੀ ਦੀ ਮੰਤਰੀ ਮਹਿੰਦਰ ਭਗਤ ਦੇ ਨਾਲ ਵੀ ਜਿਹੜੀ ਆ ਉਹ ਨੇੜਤਾ ਸੀਗੀ। ਉਹਨੇ ਆਪਣੇ ਡੀਓ ਤੇ ਕਹਿੰਦੇ ਆ ਕਿ ਇੱਥੇ ਬਦਲੀ ਕਰਾਈ ਸੀਗੀ ਔਰ ਇਸ ਏਟੀਪੀ ਦੀ, ਔਰ ਉਹਦੇ ਇਲਾਕੇ ਦੇ ਵਿੱਚ ਵੀ ਇਹੀ ਕੁਝ, ਮਹਿੰਦਰ ਭਗਤ ਦੇ ਇਲਾਕੇ 'ਚ ਵੀ ਇਹੀ ਕੁਝ ਚੱਲਦਾ ਸੀ ਜਿਹੜਾ ਰਮਨ ਅਰੋੜੇ ਦੇ ਜਿਹੜਾ ਇਲਾਕੇ ਦੇ ਵਿੱਚ ਚੱਲਦਾ ਸੀਗਾ। ਸੋ ਇਸ ਕਰਕੇ ਇਹ ਵੀ ਗੱਲ ਹੈ। ਔਰ ਦੂਜੇ ਪਾਸੇ ਇਹ ਵੀ ਗੱਲ ਹੈ ਕਿ ਕਹਿੰਦੇ ਆ ਕਿ ਰਮਨ ਅਰੋੜੇ ਦੀ ਕਰੀਬੀ, ਰਮਨ ਅਰੋੜੇ ਦੀ ਨੇੜਤਾ ਜਿਹੜੀ ਆ ਮੁੱਖ ਮੰਤਰੀ ਦੇ ਪਰਿਵਾਰ ਦੇ ਨਾਲ ਵੀ ਸੀ। ਸੋ ਇਸ ਕਰਕੇ ਵਿਰੋਧੀ ਮੰਗ ਕਰ ਰਹੇ ਨੇ ਕਿ ਭਾਈ ਇਹ ਸਿਰਫ ਔਰ ਸਿਰਫ ਜਾਂਚ ਜਿਹੜੀ ਹੈ ਨਾ, ਉਹ ਸੀਬੀਆਈ ਤੋਂ ਜਿਹੜੀ ਆ ਉਹ ਕਾਫੀ ਨਹੀਂ ਹੈ। ਇਹਦੀ ਜਾਂਚ ਕਿਸੇ ਇੰਡੀਪੈਂਡੈਂਟ ਏਜੰਸੀ ਜਾਂ ਸੀਬੀਆਈ ਤੋਂ ਜਾਂ ਕਿਸੇ ਸਿਟਿੰਗ ਜੱਜ ਤੋਂ ਵੀ ਕਰਵਾਉਣੀ ਚਾਹੀਦੀ ਹੈ, ਤਾਂ ਜੋ ਹੋਰ ਜਿਹੜੇ ਵੱਡੇ ਲੁਕੇ ਛਿਪੇ ਚਿਹਰੇ ਆ ਉਹ ਸਾਹਮਣੇ ਆ ਸਕਣ।
ਸਿੱਧੂ ਸਾਹਿਬ, ਧੰਨਵਾਦ। ਸੋ ਇਹ ਸਨ ਸੁਖਵਿੰਦਰ ਸਿੰਘ ਸਿੱਧੂ, ਜਿਨ੍ਹਾਂ ਦੇ ਵੱਲੋਂ ਅੱਜ ਦੇ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਤਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਇਹ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।